ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅੱਜ ਮੈਂ ਇੱਕ ਰੈਸਪੀ ਸ਼ੇਅਰ ਕਰਾਂਗੀ ਤੁਹਾਡੇ ਨਾਲ, ਤੇ ਰੈਸਪੀ ਹੈਗੀ ਜੀ ਮਟਰ ਸ਼ਲਗਮ ਦੀ। ਅੱਜ ਮੈਂ ਮਟਰ ਸ਼ਲਗਮ ਦੀ ਸਬਜ਼ੀ ਬਣਾਵਾਂਗੀ Punjabi style ਦੇ ਵਿੱਚ। ਤੇ ਆਪਾਂ ਸ਼ਲਗਮ ਛਿੱਲ ਕੇ ਕੱਟ ਲਏ ਨੇ ਤੇ ਇੱਧਰ ਮਟਰ ਵੀ ਆਪਾਂ ਕੱਢ ਲਏ ਨੇ, ਪਾਣੀ ਵਿੱਚ ਡੁਬੋ ਕੇ ਰੱਖ ਦਿੱਤੇ ਆ ਧੋਣ ਵਾਸਤੇ। ਬਾਕੀ ਆਪਾਂ ਹਰੀਆਂ ਮਿਰਚਾਂ, ਅਦਰਕ, ਲਸਣ, ਪਿਆਜ਼ ਤੇ ਟਮਾਟਰ ਵੀ ਲੈ ਲਿਆ ਏ। ਚਲੋ ਜੀ, ਕਰਦੇ ਹਾਂ ਆਪਾਂ ਤੜਕੇ ਦੀ ਤਿਆਰੀ।
ਲਓ ਜੀ, ਲੈ ਲਿਆ ਜੀ ਆਪਾਂ ਨੇ ਆਪਣਾ ਫੇਵਰੇਟ ਤੇਲ, ਸਰ੍ਹੋਂ ਦਾ ਤੇਲ, ਤੇ ਵਿੱਚ ਪਾ ਦਿੱਤਾ ਹੈ ਜੀ ਜੀਰਾ। ਜੀਰੇ ਨੂੰ ਥੋੜ੍ਹਾ ਜਿਹਾ ਤੜਕਾਵਾਂਗੇ ਤੇ ਹੁਣ ਪਾਵਾਂਗੇ ਜੀ ਆਪਾਂ ਅਦਰਕ ਲਸਣ ਦਾ ਥੋੜ੍ਹਾ ਜਿਹਾ ਕਰਸ਼ ਕੀਤਾ ਹੋਇਆ ਪੇਸਟ। ਥੋੜ੍ਹਾ ਜਿਹਾ ਇਹਨੂੰ ਵੀ ਸੇਕ ਲਵਾਵਾਂਗੇ, ਫਿਰ ਪਾਵਾਂਗੇ ਜੀ ਆਪਾਂ ਪਿਆਜ਼। ਲਓ ਜੀ, ਹੁਣ ਪਾ ਦਿੰਦੇ ਹਾਂ ਜੀ ਆਪਾਂ ਇਹਦੇ ਵਿੱਚ ਪਿਆਜ਼। ਥੋੜ੍ਹਾ ਜਿਹਾ ਆਪਾਂ ਨੇ ਮੋਟਾ ਹੀ ਕੱਟਿਆ ਹੈ, ਕਿਉਂਕਿ ਜਦੋਂ ਨਾ ਆਪਾਂ ਦੂਸਰੀ ਸੁੱਕੀ ਸਬਜ਼ੀ ਬਣਾਉਂਦੇ ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਮੋਟਾ ਪਿਆਜ਼ ਜਿਹੜਾ ਹੈਗਾ ਉਹ ਚੱਲ ਜਾਂਦਾ ਹੁੰਦਾ। ਥੋੜ੍ਹੀ ਗਰੇਵੀ ਵਾਲੀ ਬਣਾਉਣੀ ਹੋਵੇ ਫਿਰ ਬਰੀਕ ਕੱਟਣਾ ਹੁੰਦਾ ਹੈ। ਚਲੋ ਜੀ, ਆਪਾਂ ਹੁਣ ਤੜਕੇ ਨੂੰ ਪਹਿਲਾਂ ਆਪਾਂ ਭੁੰਨਦੇ ਹਾਂ, ਫਿਰ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਮਸਾਲੇ। ਥੋੜ੍ਹਾ ਜਿਹਾ ਬਰਾਊਨ ਕਰਾਂਗੇ। ਤੇ ਹੁਣ ਆਪਾਂ ਨੇ ਹਰੀਆਂ ਮਿਰਚਾਂ ਔਰ ਟਮਾਟਰ ਕਰਸ਼ ਕੀਤੇ ਹੋਏ ਪਾ ਦਿੱਤੇ ਆ। ਇਹਦਾ ਵੀ ਜ਼ਿਆਦਾ ਆਪਾਂ ਪੇਸਟ ਨਹੀਂ ਸੀ ਬਣਾਇਆ ਹੈਗਾ। ਬਾਕੀ ਆਪਾਂ ਨਮਕ, ਮਿਰਚ, ਹਲਦੀ ਤੇ ਥੋੜ੍ਹਾ ਜਿਹਾ ਮਸਾਲਾ ਪਾਵਾਂਗੇ। ਤੇ ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਤਿਆਰ ਕਰਦੇ ਹਾਂ ਔਰ ਆਪਾਂ ਇਸ ਮਸਾਲੇ ਨੂੰ, ਤੜਕੇ ਨੂੰ ਭੁੰਨਣ ਦੇ ਲਈ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤੇ ਫਿਰ ਆਪਾਂ ਕਰਦੇ ਹਾਂ ਜੀ ਇਹਦਾ ਪੇਸਟ ਚੰਗੀ ਤਰ੍ਹਾਂ ਤਿਆਰ। ਲਓ ਜੀ, ਆਪਣਾ ਮਸਾਲਾ ਤਿਆਰ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਟਰ। ਮਟਰਾਂ ਨੂੰ ਥੋੜ੍ਹਾ ਜਿਹਾ ਮਿਕਸ ਕਰਾਂਗੇ। ਇਸ ਤੋਂ ਬਾਅਦ ਪਾਉਂਦੇ ਹਾਂ ਜੀ ਇਹਦੇ ਵਿੱਚ ਆਪਾਂ ਸ਼ਲਗਮ। ਕੋਈ ਸ਼ਲਜਮ ਕਹਿ ਦਿੰਦੇ ਆ, ਕੋਈ ਸ਼ਲਗਮ ਕਹਿ ਦਿੰਦੇ ਆ। ਚਲੋ ਜੀ, ਮਟਰ ਤੇ ਸ਼ਲਗਮ ਦੀ ਆਪਾਂ ਅੱਜ ਸਬਜ਼ੀ ਬਣਾ ਰਹੇ ਹਾਂ ਤੇ ਸੁੱਕੀ ਸਬਜ਼ੀ ਬਣਾਵਾਂਗੇ, ਰਸਮੀ ਸੀ ਜਿਹੀ ਨਹੀਂ ਬਣਾਉਣੀ ਹੈਗੀ। ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਵਿਸਲਾਂ ਲਗਵਾ ਦੇਣੀਆਂ ਨੇ ਕੁੱਕਰ ਦੇ ਵਿੱਚ। ਚਲੋ ਜੀ, ਦੇਖਦੇ ਹਾਂ ਖੋਲ੍ਹ ਕੇ, ਸਬਜ਼ੀ ਆਪਣੀ ਬਣ ਗਈ ਹੈ। ਦੇਖੋ, ਪਾਣੀ ਬਿਲਕੁਲ ਵੀ ਹੈ ਨਹੀਂ ਗਾ ਸਬਜ਼ੀ ਦੇ ਵਿੱਚ ਤੇ ਵਧੀਆ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ ਮਟਰ ਸ਼ਲਗਮ ਦੀ। ਤੇ ਪਾ ਦਿੰਦੇ ਜੀ ਆਪਾਂ ਹਰਾ ਧਨੀਆ। ਦੇਖੋ, ਬਹੁਤ ਹੀ ਵਧੀਆ ਸਬਜ਼ੀ ਬਣੀ ਹੈ। ਤੇ ਆਪਾਂ ਥੋੜ੍ਹੀ ਜਿਹੀ ਕਸੂਰੀ ਮੇਥੀ ਮੈਂ ਆਪ ਘਰ ਸੁਕਾਈ ਹੈਗੀ ਹੈ, ਫਰੈਸ਼ ਫਰੈਸ਼ ਕਸੂਰੀ ਮੇਥੀ ਪਾ ਦਿੱਤੀ ਹੈ।
ਸੌਰੀ, ਮੈਂ ਹਰਾ ਧਨੀਆ ਨਹੀਂ ਪਾਇਆ, ਥੋੜ੍ਹੀ ਮੇਥੀ ਉਹ ਪਾਈ ਸੀ, ਉਹ ਵੀ ਦੂਸਰੀ ਹਰੀ ਮੇਥੀ ਸੀ। ਲਓ ਜੀ, ਫਾਈਨਲ ਲੁੱਕ ਦੇਖੋ ਆਪਣੀ ਸਬਜ਼ੀ ਦੀ, ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ। ਜੇ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਹੁਣ ਮੈਂ ਬਣਾਵਾਂਗੀ ਜੀ ਇਹਦੇ ਨਾਲ ਰੋਟੀ, ਮੱਕੀ ਦੀ ਰੋਟੀ ਬਣਾਵਾਂਗੀ। ਬਹੁਤ ਹੀ ਟੇਸਟੀ ਲੱਗਦੀ ਹੈ ਸ਼ਲਗਮ ਤੇ ਮਟਰ ਦੀ ਸਬਜ਼ੀ ਦੇ ਨਾਲ ਮੱਕੀ ਦੀ ਰੋਟੀ। ਤੇ ਮੱਕੀ ਦੀ ਵੀ ਆਪਾਂ ਜਿਹੜੀ ਹੈਗੀ ਨਿਰੀ ਮੱਕੀ ਦੀਆਂ ਰੋਟੀਆਂ ਬਣਾਵਾਂਗੇ। ਲੈ ਲਿਆ ਜੀ ਆਪਾਂ ਨੇ ਮੱਕੀ ਦਾ ਆਟਾ ਤੇ ਗਰਮ ਪਾਣੀ ਦੇ ਨਾਲ ਆਪਾਂ ਇਹਨੂੰ ਗੁੰਨਾਂਗੇ। ਗਰਮ ਪਾਣੀ ਨਾਲ ਗੁੰਨ ਕੇ ਬੜੀ ਸੌਫਟ ਰੋਟੀ ਬਣਦੀ ਹੈ। ਤੇ ਚਲੋ ਜੀ, ਬਣਾਉਂਦੇ ਆਪਾਂ ਮੱਕੀ ਦੀ ਰੋਟੀ। ਲਓ ਜੀ, ਬਣ ਗਈ ਆਪਣੀ ਮੱਕੀ ਦੀ ਰੋਟੀ। ਆ ਜਾਓ ਜੀ ਜਿਨ੍ਹਾਂ ਜਿਨ੍ਹਾਂ ਦਾ ਦਿਲ ਕਰਿਆ ਹੈ ਖਾਣ ਨੂੰ। ਔਰ ਫਟਾਫਟ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਨ੍ਹਾਂ ਨੇ ਨਹੀਂ ਕੀਤਾ ਹਾਲੇ ਤੱਕ।